ਉਹਨਾਂ ਨੂੰ ਅਸਤੀਫੇ ਸੌਂਪੇ ਜਾ ਸਕਦੇ ਆ ਤੇ ਉਹ ਅਸਤੀਫੇ ਉਹਨਾਂ ਨੂੰ ਪ੍ਰਵਾਨ ਵੀ ਕਰਨੇ ਚਾਹੀਦੇ। ਹੁਣ ਅਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਵਰਕਰ ਹਮੇਸ਼ਾ ਉਹਦੀ ਪਹਿਰੇਦਾਰੀ ਕਰਦੇ ਹੋਇਆਂ ਅੱਗੇ ਚੱਲਦੇ ਰਵਾਂਗੇ। ਕੋਈ ਸ਼੍ਰੋਮਣੀ ਅਕਾਲੀ ਦਲ ਤੇ ਉਦੋਂ ਹੀ ਮਜ਼ਬੂਤ ਹੋਣਾ ਨਾ ਜਦੋਂ ਸਾਡੇ ਤਿੰਨੇ ਸੰਸਥਾਵਾਂ ਜਿਹੜੀਆਂ ਸਿਧਾਂਤਕ ਤੌਰ ਤੇ ਮਜ਼ਬੂਤ ਹੋਣਗੀਆਂ। ਪਹਿਲਾਂ ਸਾਡੇ ਸਿਧਾਂਤ, ਪਹਿਲਾਂ ਮਰਿਆਦਾ, ਪਹਿਲਾਂ ਪਰੰਪਰਾਵਾਂ। ਜਦੋਂ ਅਸੀਂ ਉਸ ਦੀ ਪਹਿਰੇਦਾਰੀ ਕਰਨ ਲੱਗ ਪਏ ਤਾਂ ਕੁਦਰ- ਕੁਦਰਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ। ਜੋ ਸਿੰਘ ਸਾਹਿਬਾਨਾਂ ਨੇ ਉਸ ਵੇਲੇ ਸਾਨੂੰ ਹੁਕਮ ਦਿੱਤਾ, ਉਹ ਇਨ ਬਿਨ ਲਾਗੂ ਕਰਵਾਵਾਂਗੇ, ਕਿਉਂਕਿ ਸੈਕੂਲਰ ਸਾਡੀ ਸੋਚ ਹੈ, ਸੈਕੂਲਰ ਸਾਡੀ ਪਾਰਟੀ, ਗੁਰੂ ਗ੍ਰੰਥ ਸਾਹਿਬ ਹੈ ਹੀ ਸੈਕੂਲਰ ਹੈ।
ਜੀ ਬੀਬੀ ਜੀ।
ਅਕਾਲੀ ਦਲ ਸੁਧਾਰ ਲਹਿਰ ਦੀ ਮੀ-
ਭੰਗ ਕੀਤਾ ਜੀ ਤੇ ਥੋੜਾ ਦੱਸ ਦਿਓ ਜੀ ਬੀਬੀ ਜੀ। ਹਾਂਜੀ, ਦੱਸੋ।
ਅਕਾਲੀ ਦਲ ਸੁਧਾਰ ਲਹਿਰ ਦੀ ਮੀਟਿੰਗ ਤੋਂ ਬਾਅਦ ਬੀਬੀ ਜਗੀਰ ਕੌਰ ਬਾਹਰ ਨਿਕਲੇ ਨੇ, ਉਹਨਾਂ ਤੋਂ ਜਾਣਦੇ ਕਿ ਕੀ ਫੈਸਲਾ ਹੋਇਆ।
ਹਾਂਜੀ ਬੀਬੀ ਦੱਸ ਦਿਓ, ਢਾਂਚਾ ਭੰਗ ਕੀਤਾ ਕੀ ਕੀਤਾ ਜੀ?
ਹਾਂਜੀ ਬੀਬੀ ਜੀ, ਅੱਜ ਕੀ ਮੀਟਿੰਗ ਦੇ ਵਿੱਚ ਫੈਸਲੇ ਕੀਤੇ ਗਏ?
ਕੀ ਫੈਸਲਾ ਲਿਆ?
ਦੇਖੋ, ਇਸ ਤਰ੍ਹਾਂ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਦੋ ਦਸੰਬਰ ਨੂੰ ਉੱਥੇ ਫੈਸਲਾ ਕੀਤਾ ਗਿਆ ਸੀ, ਜੋ ਉਹਨਾਂ ਨੇ ਸਾਨੂੰ ਹੁਕਮਨਾਮਾ ਜਾਰੀ ਕੀਤਾ ਸੀ ਕਿ ਜਿਹੜੇ ਅਲੱਗ ਹੋਏ ਲੀਡਰ, ਆਗੂ ਜਾਂ ਵਰਕਰ ਹੈ, ਉਹ ਆਪਣੀ ਜਿਹੜੀ ਉਹਨਾਂ ਨੇ ਟੀਮ ਬਣਾਈ ਹੈ ਉਸ ਨੂੰ ਸਮੇਟ ਦੇਣ। ਅਸੀਂ ਉਸੇ ਸ਼ਬਦਾਂ ਵਿੱਚ ਕਿਹਾ ਕਿ ਅਸੀਂ ਸਮੇਟ ਦਿੱਤਾ। ਭਾਵੇਂ ਅਸੀਂ ਰਜਿਸਟਰ ਨਹੀਂ ਸੀ ਕਰਾਈ, ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਮਜ਼ਬੂਤ ਕਰ ਰਹੇ ਸਾਂ, ਭਾਵੇਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਬਣ ਕੇ ਹੀ ਸਿਧਾਂਤਾਂ ਦੀ, ਅਕਾਲ ਤਖਤ ਸਾਹਿਬ ਦੀ ਮਾਨ ਮਰਿਆਦਾ ਨੂੰ ਅਸੀਂ ਤਕੜਾ ਕਰ ਰਹੇ ਸੀ, ਮਤਲਬ ਮਹਾਨਤਾ ਦਰਸਾ ਰਹੇ ਸੀ, ਪਰ ਫਿਰ ਵੀ ਕਿਉਂਕਿ ਸਾਨੂੰ ਹੁਕਮ ਜੋ ਉਹਨਾਂ ਨੇ ਕੀਤਾ ਕਿ ਉਹਨੂੰ ਸਮੇਟ ਦਿੱਤਾ ਜਾਵੇ, ਅਸੀਂ ਅੱਜ ਉਹ ਫੈਸਲਾ ਕੀਤਾ ਕਿ ਉਹਨੂੰ ਇੱਕ ਕਿਸਮ ਦਾ ਸਮੇਟ ਦਿੱਤਾ। ਹੁਣ ਅਸੀਂ ਬਤੌਰ ਸ਼੍ਰੋਮਣੀ ਅਕਾਲੀ ਦਲ ਵਰਕਰ ਪੰਥਕ ਤੌਰ ਦੇ ਉੱਤੇ ਪੰਥਕ ਰਵਾਇਤਾਂ, ਪੰਥਕ ਸਿਧਾਂਤ, ਪੰਥਕ ਮਰਿਆਦਾ, ਉਹਨੂੰ ਅਸੀਂ ਹਮੇਸ਼ਾ ਉਹਦੀ ਪਹਿਰੇਦਾਰੀ ਕਰਦੇ ਹੋਇਆਂ ਅੱਗੇ ਚੱਲਦੇ ਰਵਾਂਗੇ।
ਇੱਕ ਬੀਬੀ ਜੀ, ਜਿਹੜੀ ਸ਼ੁਰੂ ਤੋਂ ਇਹੀ ਮੰਗ ਸੀ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ ਸੀ, ਕਹਿ ਸਕਦੇ ਕਿ ਹੁਣ ਉਹ ਮਜ਼ਬੂਤੀ ਵਾਲੇ ਪਾਸੇ ਨੂੰ ਕਦਮ ਜਿਹੜਾ ਵਧਣੇ ਸ਼ੁਰੂ ਹੋ ਚੁੱਕੇ।
ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਉਦੋਂ ਹੀ ਮਜ਼ਬੂਤ ਹੋਣਾ ਨਾ ਜਦੋਂ ਸਾਡੇ ਤਿੰਨੇ ਸੰਸਥਾਵਾਂ ਜਿਹੜੀਆਂ ਸਿਧਾਂਤਕ ਤੌਰ ਤੇ ਮਜ਼ਬੂਤ ਹੋਣਗੀਆਂ। ਸੋ ਉਹਨਾਂ ਨੂੰ ਮਜ਼ਬੂਤ ਕਰਨ ਵਾਸਤੇ ਸਾਡੀ ਸਾਨੂੰ ਜ਼ਰੂਰੀ ਹੈ ਕਿ ਪਹਿਲਾਂ ਸਾਡਾ ਪੰਥਕ ਸੋਚ, ਪਹਿਲਾਂ ਸਾਡੇ ਸਿਧਾਂਤ, ਪਹਿਲਾਂ ਮਰਿਆਦਾ, ਪਹਿਲਾਂ ਪਰੰਪਰਾਵਾਂ। ਜਦੋਂ ਅਸੀਂ ਉਸ ਦੀ ਪਹਿਰੇਦਾਰੀ ਕਰਨ ਲੱਗ ਪਏ ਤਾਂ ਕੁਦਰ- ਕੁਦਰਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਏਗਾ। ਸੋ ਅਸੀਂ ਇੱਕ ਮਹਿਸੂਸ ਕਰਦੇ ਹਾਂ ਕਿ ਜੋ ਸਿੰਘ ਸਾਹਿਬਾਨਾਂ ਨੇ ਉਸ ਵੇਲੇ ਸਾਨੂੰ ਹੁਕਮ ਦਿੱਤਾ, ਉਹ ਇਨ ਬਿਨ ਉਹ ਇਨ ਬਿਨ ਲਾਗੂ ਕਰਵਾਵਾਂਗੇ, ਹੋਏਗਾ, ਔਰ ਉਸੇ ਤਰ੍ਹਾਂ ਅਸੀਂ ਮੰਨਾਂਗੇ। ਜਿਹੜੀ ਕਮੇਟੀ ਬਣਾਈ ਗਈ ਹੈ ਛੇ ਮੈਂਬਰੀ, ਉੱਥੋਂ ਐਲਾਨ ਕੀਤੀ ਗਈ ਸੀ ਉੱਪਰ, ਉਸੇ ਮੈਂਬਰ ਕਮੇਟੀ ਦੇ ਤਹਿਤ ਅਸੀਂ ਜਦੋਂ ਹੁਕਮ ਕਰਨਗੇ ਭਰਤੀ ਕਰਨਗੇ, ਜਦੋਂ ਕਾਪੀ ਦੇਣਗੇ ਅਸੀਂ ਘਰ ਘਰ ਜਾ ਕੇ ਭਰਤੀ ਕਰਾਂਗੇ।
ਬੀਬੀ ਜੀ, ਜਿਹੜਾ ਸ਼ਮਾ ਯਾਚਨਾ ਤੇਰਾਂ ਤਰੀਕ ਨੂੰ ਦੇਣੀ ਹੈ, ਕਿ ਉਹ ਵੀ ਜਥੇਦਾਰ ਸਾਹਿਬ ਅ, ਅੱਗੇ ਮਿਲਿਆ ਜਾਏਗਾ ਕਿ ਤੁਸੀਂ ਉਹਨਾਂ ਨੂੰ ਇੱਕੀ ਤਰੀਕ ਤੋਂ ਬਾਅਦ ਜਾਂ ਵੀਹ ਤਰੀਕ ਤੋਂ ਬਾਅਦ ਦਿੱਤੀ ਜਾਏ?
ਉਹ ਸਿੰਘ ਸਾਹਿਬਾਨਾਂ ਦੀ ਮਰਜ਼ੀ ਹੈ ਕਦੋਂ ਦੇਣੀ ਕਦੋਂ ਨਹੀਂ ਦੇਣੀ, ਸਾਨੂੰ ਨਹੀਂ ਪਤਾ ਕਿਹਨੇ ਮਿਲਣੀ।
ਬੀਬੀ ਜੀ, ਜਿਹੜੀ ਹੁਣ ਮੈਂਬਰਸ਼ਿਪ ਮੁਹਿੰਮ ਚੱਲਣੀ ਆ, ਉਸ ਤੋਂ ਬਾਅਦ ਜੋ ਵੀ ਪ੍ਰਕਿਰਿਆ ਹੁੰਦੀ ਹੈ ਪ੍ਰਧਾਨ ਚੁਣਨ ਦੀ, ਤਾਂ ਉਸ ਪ੍ਰਕਿਰਿਆ ਦੇ ਜ਼ਰੀਏ ਜੇਕਰ ਕੋਈ ਵੀ ਪ੍ਰਧਾਨ ਚੁਣਿਆ ਜਾਂਦਾ, ਉਹ ਮਨਜ਼ੂਰ ਹੋਏਗਾ?
ਇੱਕ ਪ੍ਰਕਿਰਿਆ ਦਾ ਇੱਕ ਮਤਲਬ ਹੈ, ਕਿ ਸ਼੍ਰੋਮਣੀ ਅਕਾਲੀ ਦਲ ਦੀ ਮੈਂਬਰਸ਼ਿਪ ਹੁੰਦੀ ਹੈ, ਫਿਰ ਮੈਂਬਰਸ਼ਿਪ ਦੇ ਵਿੱਚੋਂ ਬਕਾਇਦਾ ਜਿਹੜੀ ਸਾਡੇ ਨੋਰਮਸ ਬਣਾਏ ਹੁੰਦੇ ਆ ਵੀ ਜਿਹੜਾ ਉਹਦਾ ਸਰਕਲ ਪ੍ਰਧਾਨ ਉਹ ਕਿੱਦਾਂ ਦਾ ਹੋਵੇ, ਡੈਲੀਗੇਟ ਕਿੱਦਾਂ ਦਾ ਹੋਵੇ, ਜਿਹੜੇ ਡੈਲੀਗੇਟ ਤੋਂ ਲੈ ਕੇ ਉੱਪਰ ਤੱਕ ਪ੍ਰਧਾਨਗੀ ਤੱਕ ਜਿਹੜਾ ਸਿੱਖ ਹੋਏਗਾ ਪੂਰਨ ਗੁਰਸਿੱਖ ਹੋਏਗਾ, ਬਾਕੀ ਧਰਮਾਂ ਦਾ ਪੂਰਨ ਸਨਮਾਨ ਕੀਤਾ ਜਾਵੇ, ਬਰਾਬਰ ਦਾ ਸਤਿਕਾਰ ਕੀਤਾ ਜਾਵੇ, ਕਿਉਂਕਿ ਸੈਕੂਲਰ ਸਾਡੀ ਸੋਚ ਹੈ, ਸੈਕੂਲਰ ਸਾਡੀ ਪਾਰਟੀ, ਗੁਰੂ ਗ੍ਰੰਥ ਸਾਹਿਬ ਹੈ ਹੀ ਸੈਕੂਲਰ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਨੂੰ ਲੈ ਕੇ ਤੁਰਦੇ ਹਾਂ। ਇੱਕ ਗੁਰੂ ਗ੍ਰੰਥ ਸਾਹਿਬ ਵੀ ਹੈ ਸਾਰੇ ਧਰਮਾਂ ਦੇ ਵਿੱਚ ਜਿਹੜਾ ਸੈਕੂਲਰ ਹੈ, ਜਿਹੜਾ ਸਭਨਾਂ ਨੂੰ ਬਰਾਬਰ ਮਾਨਤਾ, ਸਭੇ ਸਾਂਝੀਵਾਲਤਾ ਦੀ ਗੱਲ, ਸਰਬੱਤ ਦੇ ਭਲੇ ਦੀ ਗੱਲ, ਔਰ ਸਭਨਾਂ ਨੂੰ ਇੱਕੋ ਸੇਧ ਦਿੰਦੇ ਆ, ਸਭਨਾਂ ਨੂੰ ਇੱਕ ਬੁੱਕਲ ਚ ਲੈਂਦੇ ਆ, ਕੋਈ ਊਚ ਨੀਚ ਨਹੀਂ, ਕੋਈ ਜਾਤ ਪਾਤ ਨਹੀਂ। ਸੋ ਇਸ ਕਰਕੇ ਮੈਂ ਸਮਝਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਆਪਣੀ ਜੋ ਸੋਚ ਸੀ ਉਹਨੂੰ ਪੰਥਕ ਰਵਾਇਤਾਂ ਨਾਲ ਜਾਂ ਗੁਰੂ ਗ੍ਰੰਥ ਸਾਹਿਬ ਦੇ ਫਲਸਫੇ ਦੇ ਨਾਲ ਜੋੜ ਕੇ ਧਰਮ ਦੀ ਸੇਵਾ ਵੀ ਕਰਦਾ ਹੈ ਤੇ ਧਰਮ ਦੇ ਉੱਤੇ ਚੱਲਣ ਦੀ ਵੀ ਕੋਸ਼ਿਸ਼ ਕਰਦਾ ਹੈ। ਸੋ ਉਹ ਸਾਰੀ ਸੋਚ ਨੂੰ ਲੈ ਕੇ ਸਾਰੇ ਧਰਮਾਂ ਦਾ ਸਨਮਾਨ ਵੀ ਕੀਤਾ ਜਾਊਗਾ, ਭਰਤੀ ਹੋਏਗੀ ਤੇ ਬਕਾਇਦਾ ਜਿਹੜੇ ਹੈ ਜਿਹੜਾ ਨੋਰਮਸ ਹੈ ਉਹਦੇ ਅਨੁਸਾਰ ਇਹ ਜਿਹੜੀਆਂ ਵੱਖ-ਵੱਖ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ।
ਬੀਬੀ ਜੀ, ਜਿਹੜਾ
ਮੇਰਾ ਸਵਾਲ ਉਹੀ ਸੀ ਕਿ ਪ੍ਰਕਿਰਿਆ ਦੇ ਜ਼ਰੀਏ ਕੋਈ ਵੀ ਪ੍ਰਧਾਨ ਜਿਹੜਾ ਉਹ ਮਨਜ਼ੂਰ ਹੋਏਗਾ, ਭਾਵੇਂ ਉਹ ਕੋਈ ਵੀ ਹੋਵੇ?
ਕੋਈ ਵੀ ਦਾ ਮਤਲਬ ਜਿਹੜਾ ਡੈਲੀਗੇਟਸ ਵਿੱਚੋਂ ਬਹੁਮਤ ਨਾਲ ਜਦੋਂ ਬਣਾਇਆ ਜਾਏਗਾ ਉਹ ਡੈਲੀਗੇਟਸ ਬਣਾਉਣਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ ਬਾਰੇ ਟਾਲਮਟੋਲ ਕੀਤਾ ਜਾ ਰਿਹਾ ਹੈ ਜੀ ਵਰਕਿੰਗ ਕਮੇਟੀ ਵੱਲੋਂ।
ਠੀਕ ਹੈ ਜੀ।
ਦੇਖੋ, ਵਰਕਿੰਗ ਕਮੇਟੀ ਨੂੰ ਆਪਣਾ ਕੰਮ ਕਰਨਾ ਚਾਹੀਦਾ ਹੈ।
ਹਾਲਾਂਕਿ ਤਿੰਨ ਦਿਨਾਂ ਦੇ ਵਿੱਚ ਕਿਹਾ ਗਿਆ ਸੀ।
ਵਰਕਿੰਗ ਕਮੇਟੀ ਜੇ ਸਾਨੂੰ ਕੱਢ ਸਕਦੀ ਹੈ ਬਤਾਲੀ ਬਤਾਲੀ ਚਾਲੀ ਚਾਲੀ ਲੀਡਰਾਂ ਨੂੰ, ਵਰਕਿੰਗ ਕਮੇਟੀ ਜੇ ਨਵੇਂ ਡੈਲੀਗੇਟ ਲਾ ਸਕਦੀ ਹੈ, ਵਰਕਿੰਗ ਕਮੇਟੀ ਜੇ ਉਹਨਾਂ ਨੂੰ ਅਸਤੀਫੇ ਸੌਂਪੇ ਜਾ ਸਕਦੇ ਹੈ ਤੇ ਉਹ ਅਸਤੀਫੇ ਉਹਨਾਂ ਨੂੰ ਪ੍ਰਵਾਨ ਵੀ ਕਰਨੇ ਚਾਹੀਦੇ।
ਸਿੰਘ ਸਾਹਿਬਾਨ ਵੱਲੋਂ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਜਿਹੜੀ ਸੱਤ ਮੈਂਬਰੀ ਕਮੇਟੀ ਬਣਾਈ ਗਈ ਸੀ ਧਾਮੀ ਜੀ ਦੀ ਅਗਵਾਈ 'ਚ, ਉਹਦੇ ਵੱਲੋਂ ਹਾਲੇ ਤੱਕ ਕੋਈ ਕੰਮ ਨਹੀਂ ਕੀਤਾ ਸ਼ੁਰੂ ਕੀਤਾ ਗਿਆ। ਪਰ ਉਹਨਾਂ ਨੂੰ ਅੱਜ ਪੁੱਛਿਆ ਗਿਆ, ਉਹ ਕਹਿੰਦੇ ਇਹਦੇ ਵਿੱਚ ਕੋਈ ਟੈਕਨੀਕਲ ਪ੍ਰੋਬਲਮਸ ਨੇ ਜਿਹੜੀਆਂ ਜਥੇਦਾਰ ਸਾਹਿਬ ਨਾਲ ਵਿਚਾਰ ਰਹੇ ਆ।
ਦੇਖੋ ਜੀ, ਗੱਲ ਇਹ ਹੈ ਕਿ ਪਹਿਲਾਂ ਤੇ ਨੰਬਰ ਇੱਕ ਹੈ ਕਿ ਉਹਨਾਂ ਨੂੰ ਇਮੀਡੀਏਟਲੀ ਉਹਨਾਂ ਨੇ ਤਿੰਨ ਦਿਨ ਦਾ ਟਾਈਮ ਦਿੱਤਾ ਸੀ, ਉਹਦੇ ਅਨੁਸਾਰ ਚੱਲਣਾ ਚਾਹੀਦਾ। ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ। ਕੋਈ ਟੈਕਨੀਕਲ ਪ੍ਰੋਬਲਮ ਨਹੀਂ, ਕਿਉਂਕਿ ਵਰਕਿੰਗ ਕਮੇਟੀ ਸਾਡੀ ਜਿਹੜੀ ਹੈ ਉਹੀ ਸੁਪਰੀਮ ਸਮਝੀ ਜਾਂਦੀ ਹੈ। ਉਹਦੇ ਵਿੱਚ ਕੱਢਿਆ ਵੀ ਜਾ ਸਕਦਾ ਕਿਸੇ ਨੂੰ, ਅਸਤੀਫੇ ਵੀ ਮਨਜ਼ੂਰ ਕੀਤੇ ਜਾ ਸਕਦੇ ਹੈ, ਅਸਤੀਫੇ ਲਏ ਵੀ ਜਾ ਸਕਦੇ ਹੈ ਤੇ ਨਵੀਂ ਨਵਾਂ ਭਰਤੀ ਵੀ ਕੀਤਾ ਜਾ ਸਕਦਾ। ਸੋ ਉਹਦੇ ਵਿੱਚ ਟੈਕਨੀਕਲ ਕੁਛ ਨਹੀਂ ਹੈ। ਜੋ ਉੱਥੇ ਸਾਂਝੇ ਤੌਰ ਦੇ ਉੱਤੇ ਮੈਂਬਰ ਦਿੱਤੇ ਗਏ ਹੈ, ਉਹਦੇ 'ਚ ਇੱਕ ਮਤਾ ਹੀ ਰੱਖਣਾ ਹੈ ਕਿ ਇਹ ਸੱਤ ਮੈਂਬਰੀ ਕਮੇਟੀ ਬਣਾਈ ਜਾਂਦੀ ਹੈ ਜਾਂ ਛੇ ਮੈਂਬਰੀ ਜਾਂ ਸੱਤ ਮੈਂਬਰੀ ਜੋ ਵੀ ਹੈ, ਕਿਉਂਕਿ ਦੋ ਕਮੇਟੀਆਂ ਬਣੀਆਂ ਨਾ, ਤੇ ਪਹਿਲਾਂ ਛੇ ਮੈਂਬਰੀ ਵੀ ਨਿਕਲੀ ਹੈ, ਫਿਰ ਸੱਤ ਮੈਂਬਰੀ ਵੀ ਹੈ। ਉਹ ਕਮੇਟੀ ਨੂੰ ਮਾਨਤਾ ਦਿੱਤੀ ਜਾਂਦੀ ਹੈ ਔਰ ਉਹ ਕਮੇਟੀ ਜਿਹੜੀ ਹੈ ਬਕਾਇਦਾ ਭਰਤੀ ਕਰੇਗੀ, ਇਹ ਭਰਤੀ ਕਮੇਟੀ ਹੋਏਗੀ ਤੇ ਉਸ ਤੋਂ ਬਾਅਦ ਪੂਰੀ ਪ੍ਰਕਿਰਿਆ ਕੀਤੀ ਜਾਏਗੀ।
ਬੀਬੀ ਜੀ, ਅੱਜ ਜਿਹੜਾ ਮਤਾ ਪਾਇਆ ਗਿਆ,
ਸ਼ੁਰੂਆਤ ਦੇ ਵਿੱਚ ਹੀ ਨਾ ਅਹ ਸਹਿਮਤੀ ਨਹੀਂ ਬਣ ਰਹੀ। ਦੇਖੋ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਇੱਕ ਅੱਜ ਜਿਹੜੀ ਅੰਤਰਿਮ ਕਮੇਟੀ ਨੇ ਫੈਸਲਾ ਲਿਆ ਕਿ ਨਰਾਇਣ ਸਿੰਘ ਚੌੜਾ ਨੂੰ ਛੇਕਿਆ ਜਾਏਗਾ ਪੰਥ ਚੋਂ, ਉਹਦੇ ਵਿੱਚ ਤੁਹਾਡੇ ਤੁਹਾਡੇ ਦੋ ਮੈਂਬਰਾਂ ਨੇ ਕਿਹਾ ਕਿ ਨਹੀਂ, ਉਹਨਾਂ ਨੇ ਅਹ, ਇਤਰਾਜ਼ ਜਤਾਇਆ ਤੇ ਸ਼ੁਰੂਆਤ ਦੇ ਵਿੱਚ ਹੀ ਸਹਿਮਤੀ ਨਹੀਂ ਬਣ ਰਹੀ, ਅੱਗੋਂ ਕਿੱਥੇ ਚੱਲ ਪਾਵਾਂਗੇ?
ਇਹ ਜਲਦਬਾਜ਼ੀ 'ਚ ਇਹ ਜਲਦਬਾਜ਼ੀ 'ਚ।
ਦੇਖੋ, ਗੱਲ ਇਹ ਹੈ ਤੇ ਸਹਿਮਤੀ ਸਿਧਾਂਤਾਂ ਦੀ ਗੱਲ ਕਰਨੀ ਨਹੀਂ, ਇਹਦਾ ਮਤਲਬ ਜੇ ਉਹ ਗਲਤ ਮਰਿਆਦਾ ਦਾ ਕਰਨਗੇ, ਗਲਤ ਸਿਧਾਂਤ ਲੈ ਕੇ ਤੁਰਨਗੇ, ਤੇ ਅਸੀਂ ਸਿਧਾਂਤਾਂ ਦੀ ਤਾਂ ਪਹਿਰੇਦਾਰੀ ਅਸੀਂ ਕਰਦੇ ਹੀ ਰਹਿਣਾ ਹੈ। ਉਹ ਅਸੀਂ ਵਿੱਚ ਵੀ ਕਰਨੀ ਹੈ ਤੇ ਅਸੀਂ ਅੱਜ ਵੀ ਕਰਨੀ ਹੈ।
ਤੁਸੀਂ ਨਰਾਇਣ ਚੌੜਾ ਨੂੰ ਪੰਥ ਚੋਂ ਛੇਕੇ ਜਾਣ ਦਾ ਜਿਹੜਾ ਮਤਾ, ਉਹਦੀ ਮਤਲਬ ਹਮਾਇਤ ਕਰਦੇ ਹੋ?
ਮੈਨੂੰ ਇਹ ਪਤਾ ਨਹੀਂ ਸੀ ਉਹਨਾਂ ਨੇ ਕੀ ਕੀਤਾ, ਮੈਨੂੰ ਪੜ੍ਹ ਲੈਣ ਦਿਓ ਜੀ, ਪੜ੍ਹ ਲੈਣ ਦਿਓ ਨਾ, ਪੜ੍ਹ ਕੇ
ਨਹੀਂ, ਉਹ ਮਤਾ ਪਾਤਾ ਜੀ ਉਹਨਾਂ ਨੇ, ਪ੍ਰਧਾਨ ਜੀ ਨੇ ਦੱਸਤਾ, ਤੁਸੀਂ ਥੋੜਾ ਦੱਸ ਦਿਓ।
ਤਾਂ ਇਹ ਨੇ ਬੀਬੀ ਜਗੀਰ ਕੌਰ ਜਿਨ੍ਹਾਂ
ਦੱਸਾਂਗੀ। ਸਾਰਾ ਕੁਝ ਇੱਕੋ ਦਿਨ ਨਾ ਮੁਕਾਇਆ ਕਰੋ।
ਨਹੀਂ, ਸ਼ੁਰੂ ਹੋ ਗਈ ਕਿ ਨਹੀਂ ਉਹ ਭਰਤੀ ਭਰਤੀ ਭਰਤੀ
ਉਹ ਇਧਰ ਆ ਜਲਦੀ,
ਨਹੀਂ ਹੋਈ।
ਜਿਹੜੀ?
ਇਹ ਫੜੋ ਯਾਰ।